ਹਾਲ ਇਹੋ ਨੇ। ਇੱਕ ਐਸੇ ਤਰ੍ਹਾਂ ਦੀ ਸ਼ਿਕਾਇਤ ਇੱਕ ਹੋਰ ਹੈ ਜੀ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਇਹ ਦਸਤਾਵੇਜ਼ ਗੁਰਪਿੰਦਰਪ੍ਰੀਤ ਜੀ ਹੋਰਾਂ ਨੇ ਆਪਣੇ ਕੋਲ ਭੇਜਿਆ। ਇਹ ਵੀ ਦੇਖੋ, ਅਜੀਬ ਹੀ ਗੱਲ ਪੜ੍ਹ ਕੇ ਮੈਂ ਵੀ ਹੈਰਾਨ ਹੋਇਆ ਜੀ। ਇਹ LLB ਦੇ ਪੇਪਰ ਦੇ ਵਿੱਚ ਫਸਟ ਸਮੈਸਟਰ ਦੇ ਵਿੱਚ ਕਹਿੰਦੇ ਕਿ ਜਿਹੜਾ ਸਬਜੈਕਟ ਦਾ ਜਿਹੜਾ ਅਧਿਆਪਕ ਹੈ, ਉਸੇ ਨੂੰ ਹੀ ਪੇਪਰ ਦੇ ਵਿੱਚ ਉਹਦੀ ਡਿਊਟੀ ਲਾਈ ਹੋਈ ਹੈ। ਈਵਨ ਕੁਝ ਬੱਚੇ ਹੈ, ਉਹਨਾਂ ਨੂੰ ਆ ਮੋਬਾਈਲ ਵਗੈਰਾ ਯੂਜ਼ ਕਰਨ ਵਾਸਤੇ ਅਥਾਰਟੀ ਦਿੱਤੀ ਹੋਈ ਵੀ ਤੁਸੀਂ ਯੂਜ਼ ਕਰੋ।
ਅੱਛਾ, ਸਪੈਸ਼ਲ ਛੋਟ ਦੇਤੀ।
ਡਿਜੀਟਲ ਡਿਵਾਈਸ ਰੱਖੀ ਬੈਠੇ ਨੇ, ਛੂਟ ਹੀ ਹੋ ਗਈ ਜੀ, ਐਵੇਂ ਤੇ ਰੱਖ ਨਹੀਂ ਸਕਦੇ।
ਸਪੈਸ਼ਲ ਛੋਟ ਮਿਲੀ ਹੋਈ।
ਇਹਨਾਂ ਨੇ DGP ਸਾਹਿਬ ਨੂੰ ਸ਼ਿਕਾਇਤ ਕੀਤੀ ਹੈ, RTI ਪਾ ਕੇ ਇਹਨਾਂ ਨੇ OMR sheet ਦਾ ਆਨਸਰ ਲੈਣ ਦੀ ਕੋਸ਼ਿਸ਼ ਕੀਤੀ ਹੈ ਤੇ ਅੱਗੋਂ ਕਹਿੰਦੇ ਵੀ ਮੇਰੇ ਤੇ ਹੀ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਆਪਦੀ ਕੰਪਲੇਂਟ ਵਾਪਸ ਲੈ ਲਓ।
ਆ ਬਿਲਕੁਲ, ਇਹ ਫੋਨ ਆਇਆ ਸੀਗਾ ਸਾਨੂੰ ਇਸ ਨੌਜਵਾਨ ਦਾ, ਮੇਰੇ ਨਾਲ ਵੀ ਗੱਲ ਹੋਈ ਹੈ ਸੁਖਮ ਸਾਹਿਬ। ਉਹ ਕਹਿ ਰਿਹਾ ਸੀਗਾ ਕਿ ਇੱਕ ਕੋਈ ਵਿਜੀਲੈਂਸ ਦਾ ਅਧਿਕਾਰੀ, ਉਹਦਾ ਅਗਾਂਹ ਇਹ ਅਧਿਆਪਕ ਦੋਸਤ ਹੈ, ਇਸ ਨੂੰ ਦਬਾ ਰਿਹਾ ਹੈ।
ਹੂੰ ਜੀ।
ਭਾਈ ਤੂੰ ਕੌਣ ਕਿ ਮੈਂ ਖਾਮਖਾ ਦਾਸ ਨੂੰ ਖਾਮਖਾ ਕਹਿੰਦੇ।
ਹੂੰ ਹੂੰ
ਇੱਕ ਨਿਯਮਾਂ ਨੂੰ ਤੁਸੀਂ ਛਿੱਕੇ ਤੇ ਟੰਗ ਰਹੇ ਹੋ, ਠੀਕ ਹੈ ਨਾ ਜੀ? ਇੱਕ ਹੋਣਹਾਰ ਬੱਚੇ ਨੂੰ ਤੁਸੀਂ ਇੱਥੋਂ ਤੱਕ ਮਜਬੂਰ ਕਰ ਦਿੱਤਾ ਹੈ ਕਿ ਉਹ ਕਹਿ ਰਿਹਾ ਕਿ ਮੈਨੂੰ ਆਪਦੀ ਜਾਨ ਸਲਾਮਤੀ ਦਾ ਬਈ ਇਸ ਵੇਲੇ ਝੋਰਾ ਹੈ।
ਜੀ, ਡਰ ਹੋ ਗਿਆ ਜੀ। ਜੀ। ਹੂੰ
ਕਮਾਲ ਹੋ ਰਹੀ ਹੈ ਸਰ, ਸਮਝ ਨਹੀਂ ਆਉਂਦੀ ਕੀ ਚੱਲ ਰਹੀ ਹੈ, ਕੀ ਚੱਲ ਰਿਹਾ।
ਹੂੰ
ਤੋ ਖੈਰ ਇਸ ਲੜਕੇ ਦੀ ਦਰਦ ਫਰਿਆਦ ਸੁਣਨ ਦੀ ਜ਼ਰੂਰਤ ਹੈ ਕਿ ਭਾਈ ਇਹ ਬਹੁਤ ਲੰਮੇ ਸਮੇਂ ਤੋਂ ਮਾਮਲਾ ਲਟਕ ਰਿਹਾ ਜੀ, ਕਈ ਦਿਨਾਂ ਦਾ,
ਹੂੰ ਹਾਂ, ਇਹਨਾਂ ਨੇ ਹਾਂਜੀ ਹਾਂਜੀ ਕਈ ਦਿਨਾਂ ਦਾ ਬਿਲਕੁਲ, ਇਹਨਾਂ ਨੇ ਡੇਟ ਵੀ ਇਹਦੇ ਵਿੱਚ ਪਾਈ ਹੋਈ ਹੈ 29/12/2025 ਤਾਂ ਇਹਨਾਂ ਨੇ ਕਾਉਂਸਲਰ ਨੂੰ ਵੀ ਲਿਖਿਆ ਹੋਇਆ ਇਹਨਾਂ ਨੇ।
ਕੋਈ ਐਕਸ਼ਨ ਨਹੀਂ ਲੈ ਰਿਹਾ, ਕੋਈ ਕੁਝ ਨਹੀਂ ਹੋ ਰਿਹਾ। ਹਾਂਜੀ, ਕਾਉਂਸਲਰ ਨੂੰ ਵੀ ਲਿਖਿਆ, ਕਾਉਂਸਲਰ ਕੇ ਚਾਂਸਲਰ?
ਚਾਂਸਲਰ ਸ਼ਾਇਦ, ਹਾਂਜੀ, ਚਾਂਸਲਰ, ਹਾਂਜੀ।
ਚਾਂਸਲਰ ਹੋਏਗਾ ਸਰ, ਕਾਉਂਸਲਰ ਤਾਂ ਨਹੀਂ, ਚਾਂਸਲਰ ਹੋਏਗਾ। ਤਾਂ ਗੱਲ ਇਹ ਹੈ ਕਿ ਐਕਸ਼ਨ ਹੋਣਾ ਚਾਹੀਦਾ ਇਹਨਾਂ ਵਿਅਕਤੀਆਂ ਦੇ ਖਿਲਾਫ, ਔਰ ਉਹ ਵਿਜੀਲੈਂਸ ਵਾਲਾ ਜਿਹੜਾ ਉਹਦੇ ਤੇ ਪਰਚਾ ਹੋਣਾ ਚਾਹੀਦਾ ਕਿ ਭਲਿਆ ਮਾਨਸਾ, ਤੇਰਾ ਕੰਮ ਰਿਸ਼ਵਤਾਂ ਫੜਨ ਦਾ ਹੈ ਕਿ ਤੇਰਾ ਕੰਮ ਇਹੋ ਜਿਹੇ ਮਸਲੇ ਹੱਲ ਕਰਨ ਦਾ ਹੈ?
ਹੂੰ ਜੀ। ਹੂੰ ਬਿਲਕੁਲ। ਜੇ ਪੇਪਰ ਆਪ ਦੇਖੋ, ਆਹ ਪੇਪਰ ਜੇ ਸਮੈਸਟਰ ਵਾਈਜ਼ ਵੀ ਆਹ ਰੌਲਾ ਹੋ ਰਿਹਾ ਤੇ ਫਿਰ ਜਦੋਂ ਪੇਪਰ ਦੂਜੇ ਹੋਣਗੇ ਉਹ ਤੇ ਫਿਰ ਹੋਣਾ ਹੀ ਹੋਣਾ।
ਹਾਂ, ਤੁਸੀਂ ਦੇਖੋ ਕਿੰਨੀ ਨਿਯਮਾਂ ਨੂੰ ਤਾਕ ਤੇ ਰੱਖ ਕੇ ਖੇਡ ਖੇਡੀ ਜਾਂਦੀ ਹੈ ਸੁਖਮ ਸਾਹਿਬ।
ਹੂੰ
ਹੈਰਾਨਗੀ ਦੀ ਗੱਲ ਹੈ, ਹੈਰਾਨਗੀ ਦੀ ਗੱਲ ਹੈ। ਔਰ ਇਹ ਉਸ ਦੌਰ 'ਚ ਜਦੋਂ ਇਨਕਲਾਬ ਆ ਚੁੱਕਾ ਹੈ, ਜਦੋਂ ਕ੍ਰਾਂਤੀ ਆ ਚੁੱਕੀ ਹੈ, ਜਦੋਂ ਸਰ ਸਾਰਾ ਕੁਝ 70 ਸਾਲ ਵਾਲਾ ਜਿਹੜਾ ਰੱਦ ਹੋ ਚੁੱਕਾ ਹੈ, ਸਭ ਕੁਝ ਨਵਾਂ ਨਵੇਂ ਸਿਰੇ ਤੋਂ ਬਣ ਗਿਆ, ਉਸ ਦੌਰ ਦੇ ਵਿੱਚ ਵੀ ਤੌਬਾ ਤੌਬਾ ਤੌਬਾ।
ਹੂੰ ਹੂੰ ਜੀ ਜੀ ਜੀ।